ਆਪੇ ਗੁਰ ਚੇਲਾ। ਕਲਗੀ ਵਾਲੇ ਸਤਿਗੁਰ ਦੀ ਲੋੜੀ ਦੇ ਮਾਲਕ ਨੇ, ਕਲਗੀ ਵਾਲੇ ਸਤਿਗੁਰ ਦੀ ਲੋੜੀ ਦੇ ਮਾਲਕ ਨੇ। ਕਰੀਆਂ ਇਹ ਧਰਮ ਦੀ ਖਾਤਰ ਕਠਨ ਕਮਾਈਆਂ, ਉਹ ਕਰੀਆਂ ਦੇਸ਼ ਧਰਮ ਦੀ ਖਾਤਰ ਕਠਨ ਕਮਾਈਆਂ। ਜੰਜੂ ਤਿਲਕ ਬਹਾਲ ਕਰਾਇਆ ਲਾਗੇ ਸੀਸ ਨੂੰ, ਜੰਜੂ ਤਿਲਕ ਬਹਾਲ ਕਰਾਇਆ ਲਾਗੇ ਸੀਸ ਨੂੰ। ਬਾਪੂ ਦੇ ਬਾਪੂ ਦੀਆਂ ਧੰਨ ਧੰਨ ਵਡਿਆਈਆਂ, ਬਾਪੂ ਦੇ ਬਾਪੂ ਦੀਆਂ ਧੰਨ ਧੰਨ ਵਡਿਆਈਆਂ। ਨੀਚਾਂ ਤਾਈਂ ਉੱਚਾ ਕੀਤਾ ਮੇਰੇ ਗੋਬਿੰਦ ਨੇ, ਨੀਚਾਂ ਤਾਈਂ ਉੱਚਾ ਕੀਤਾ ਮੇਰੇ। ਉਹ ਜ਼ੁਲਮੀ ਪੀੜੇ ਦਿੰਦੇ ਲੋਕ ਦੁਹਾਈਆਂ, ਉਹ ਜ਼ੁਲਮੀ ਕੋਹਲੂ ਪੀੜੇ ਦਿੰਦੇ ਲੋਕ ਦੁਹਾਈਆਂ।
ਬਖਸ਼ਿਸ਼ ਕਰਤੀ ਇੱਕ ਨੂੰ 1.25 ਲੱਖ ਨਾਲ ਜੂਝਣ ਦੀ, ਬਖਸ਼ਿਸ਼ ਕਰਤੀ ਇੱਕ ਨੂੰ 1.25 ਲੱਖ ਨਾਲ ਜੂਝਣ ਦੀ। ਮੁੱਠੀ ਭਰ ਸਿੰਘਾਂ ਨੇ ਫੌਜਾਂ ਮਾਰ ਮੁਕਾਈਆਂ, ਉਹ ਮੁੱਠੀ ਭਰ ਸਿੰਘਾਂ ਨੇ ਫੌਜਾਂ ਮਾਰ ਮੁਕਾਈਆਂ।
ਸਤਿਗੁਰੂ ਪਾਤਸ਼ਾਹ ਜੀ ਦੀ ਮਹਾਨ ਕਿਰਪਾ, ਜੋ ਸਾਹਿਬੇ ਕਲਮਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ, ਉਹਨਾਂ ਦਾ ਤਪ ਸਥਾਨ ਗੁਰਦੁਆਰਾ ਚੌਂਟਾ ਸਾਹਿਬ, ਉਹਨਾਂ ਦੇ ਸੰਚਾਲਕ ਬਾਬਾ ਸਤਨਾਮ ਸਿੰਘ ਜੀ, ਮੁੱਖ ਸੰਚਾਲਕ, ਔਰ ਇੱਥੋਂ ਦੇ ਸੰਚਾਲਕ ਬਾਬਾ ਜਗਰੂਪ ਸਿੰਘ ਜੀ, ਉਹਨਾਂ ਦੇ ਵੱਲੋਂ ਮਾਇਆ, ਹੋਰ ਸਾਡੇ ਵੀਰਾਂ ਦੇ ਵੱਲੋਂ ਮਾਇਆ, ਸਾਡੀਆਂ ਭੈਣਾਂ ਦੇ ਵੱਲੋਂ ਮਾਇਆ ਭੇਜੀ ਗਈ ਹੈ। ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਅਮਰਪ੍ਰੀਤ ਸਿੰਘ ਜੀ, ਜੋ ਹੈੱਡ ਗ੍ਰੰਥੀ ਚੌਂਟਾ ਸਾਹਿਬ, ਉਹਨਾਂ ਦੇ ਵੱਲੋਂ ਖਾਸ ਮਾਨਤ ਭੇਜਿਆ ਗਿਆ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਬੜੀ ਪ੍ਰੇਮ ਦੇ ਨਾਲ ਤੁਸੀਂ ਆਪ ਇੱਥੇ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਕਵਿਤਾ ਤੋਂ ਬਾਅਦ ਸੋ ਆਪਣੇ ਜੋ ਬੱਚੇ ਨੇ ਅਕੈਡਮੀ ਦੇ, ਅਕਾਲ ਅਕੈਡਮੀ ਦੇ ਬੱਚੇ, ਉਹਨਾਂ ਵੱਲੋਂ ਵੀ ਪ੍ਰੋਗਰਾਮ ਕੀਤਾ ਜਾਣਾ ਹੈ, ਕਿਉਂਕਿ ਪੰਜ ਪਿਆਰਿਆਂ ਦਾ ਮਾਣ ਸਤਿਕਾਰ ਹੋ ਰਿਹਾ ਹੈ। ਰੌਲੇ ਤੋਂ ਸੰਕੋਚ, ਜੋ ਵਰਤਾਇਆ ਜਾ ਰਿਹਾ ਹੈ ਉਹਨੂੰ ਛਕਣ ਦੀ ਕਿਰਪਾਲਤਾ ਕਰਨੀ ਔਰ ਬੜੇ ਪ੍ਰੇਮ ਦੇ ਨਾਲ ਜੋ ਕਵਿਤਾ ਰਹਿੰਦੇ ਨੇ ਬੋਲ, ਉਹਨਾਂ ਨੂੰ ਸਰਵਣ ਕਰੀਏ। ਉਸ ਤੋਂ ਬਾਅਦ ਸੋ ਬੱਚਿਆਂ ਦੀ, ਉਹਨਾਂ ਨੇ ਵੀ ਆਪਣਾ ਸਮਾਂ ਲਾਉਣਾ ਹੈ। ਆਓ ਜੀ, ਰਹਿੰਦੀਆਂ ਕਵਿਤਾ ਦੀਆਂ ਲਾਈਨਾਂ ਸਰਵਣ ਕਰੋ।
ਉਹ ਨਰਮੋਹਾ ਬਾਪੂ ਕੰਡਿਆਂ ਉੱਤੇ ਸੌਂ ਗਿਆ, ਉਹ ਨਰਮੋਹਾ ਬਾਪੂ ਕੰਡਿਆਂ ਉੱਤੇ ਸੌਂ ਗਿਆ। ਖਾਤਰ ਸਿੱਖ ਕੌਮ ਦੀਆਂ ਕੋਮਲ ਜਿੰਦਾਂ ਲੁਟਾਈਆਂ, ਖਾਤਰ ਸਿੱਖ ਪੰਥ ਦਿਆਂ ਕੋਮਲ ਜਿੰਦਾਂ ਲੁਟਾਈਆਂ।
ਜ਼ਫਰਨਾਮਾ ਚਿੱਠੀ ਜਿੱਤ ਦੀ ਲਿਖੀ ਔਰੰਗੇ ਨੂੰ, ਚਿੱਠੀ ਜ਼ਫਰਨਾਮਾ ਜਿੱਤ ਦੀ ਲਿਖੀ ਔਰੰਗੇ ਨੂੰ, ਸੁਣਦੇ ਸਾਰ ਕਰ ਗਿਆ ਸੀ ਸਮਰਾਟ ਚੜਾਈਆਂ। ਉਹ ਸੁਣਦੇ ਸਾਰ ਕਰ ਗਿਆ ਸੀ ਸਮਰਾਟ ਚੜਾਈਆਂ। ਬਿਲਿਆ ਸਦਾ ਆ ਗਿਆ ਧੁਰ ਦਰਗਾਹੋਂ ਪ੍ਰਭੂ ਦਾ। ਬਿਲਿਆ ਸਦਾ ਆ ਗਿਆ ਧੁਰ ਦਰਗਾਹੋਂ ਪ੍ਰਭੂ ਦਾ। ਬਿਲਿਆ ਸਦਾ ਆ ਗਿਆ ਧੁਰ ਦਰਗਾਹੋਂ ਪ੍ਰਭੂ ਦਾ। ਤਾਂ ਬਲਵੀਰ ਸੰਗਤਾਂ ਗੁਰੂ ਗ੍ਰੰਥ ਲੜ ਲਾਈਆਂ। ਤਾਂ ਬਲਬੀਰ ਸੰਗਤਾਂ ਗੁਰੂ ਗ੍ਰੰਥ ਲੜ ਲਾਈਆਂ। ਤਾਂ ਬਲਬੀਰ ਸੰਗਤਾਂ ਗੁਰੂ ਗ੍ਰੰਥ ਲੜ ਲਾਈਆਂ।
ਤੇ ਆਸ ਦੇ ਮਾਨ ਦੇ ਅੰਦਰ ਮਾਤਾ ਪਿਤਾ ਦੀ ਗੋਦ ਦਾ ਸ਼ਿੰਗਾਰ ਛੋਟੇ ਛੋਟੇ ਬੱਚਿਆਂ ਵੱਲੋਂ ਮਾਨ ਸਤਿਕਾਰ ਭੇਜਿਆ ਗਿਆ, ਭੈਣਾਂ ਦੇ ਵੱਲੋਂ, ਵੀਰਾਂ ਦੇ ਵੱਲੋਂ। ਸਾਰੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨਾ ਸਮਾਂ ਸੀ ਓਨਾ ਸਮਾਪਤ। ਸਾਡੇ ਸਤਿਕਾਰਯੋਗ ਹੈੱਡ ਗ੍ਰੰਥੀ ਭਾਈ ਅਮਰਪ੍ਰੀਤ ਸਿੰਘ ਜੀ ਸੈਕਟਰੀ ਨੇ ਜੋ ਵੀ ਉਹਨਾਂ ਦੇ ਵੱਲੋਂ ਸਮਾਂ, ਉਹ ਸਮਾਂ ਸਮਾਪਤ ਹੋਇਆ। ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ ਜਿਹੜਾ ਸਮੇਂ ਦੀ ਰਮਜ ਪਛਾਣਦਾ ਨਹੀਂ। ਸਮਾਂ ਉਸ ਨੂੰ ਕਦੇ ਕਰੇ ਨਾ ਉੱਚਾ ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਅਵਤਾਰ ਦਿਹਾੜੇ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਵਣ। ਦਾਸ ਆਪ ਜੀ ਦਾ ਵੀ, ਆਪ ਜੀ ਦਾ ਬੱਚਾ ਭਾਈ ਗੁਰਜੰਟ ਸਿੰਘ ਜੀ ਪੰਧੇਰ ਦਾਸ ਦੇ ਨਾਲ ਮਹਾਨ ਢਾਡੀ ਵਿਦਵਾਨ ਭਾਈ ਗੁਲਜ਼ਾਰ ਸਿੰਘ ਜੀ ਮਿਸਰਾ ਗੁਰਮਾ, ਭਾਈ ਬਾਦਲ ਸਿੰਘ ਜੀ ਗੁਰਮਾ ਤੇ ਭਾਈ ਜਸਵਿੰਦਰ ਸਿੰਘ ਜੀ ਔਰ ਇਹਨਾਂ ਦੇ ਵੱਲੋਂ ਆਪ ਜੀ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਇੰਨੀਆਂ ਬੇਨਤੀਆਂ ਪ੍ਰਵਾਨ। ਅਗਲਾ ਪ੍ਰੋਗਰਾਮ ਸਾਡੇ ਸੈਕਟਰੀ ਸਾਹਿਬ ਭਾਈ ਅਮਰਪ੍ਰੀਤ ਸਿੰਘ ਤੋਂ ਸਰਵਣ ਕਰੋ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਗੁਰਚਰਨ ਸਿੰਘ ਪੰਧੇਰ ਤੇ ਇਹਨਾਂ ਦੇ ਢਾਡੀ ਜਥੇ ਤੋਂ ਗੁਰੂ ਕੀਆਂ ਸੰਗਤਾਂ ਗੁਰੂ ਕਾ ਜਸ ਸ਼ਰਵਣ ਕਰ ਰਹੇ ਸੋ। ਸੋ ਸਮੁੱਚੇ ਨਗਰ ਰਾਜੀਆ ਦੀ ਸਾਧ ਸੰਗਤ ਦਾ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦਾ, ਇੱਥੋਂ ਦੀ ਸਮੁੱਚੀ ਹੀ ਸਾਧ ਸੰਗਤ ਦਾ, ਮੌਜੂਦਾ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਜੀ, ਜਥੇਦਾਰ ਮਹਾਂਪੁਰਸ਼ ਬਾਬਾ ਜਗਰੂਪ ਸਿੰਘ ਜੀ, ਸਮੁੱਚੇ ਸੰਤ ਸੇਵਕ ਜਥੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਬਹੁਤ ਸੋਹਣਾ ਗੁਰੂ ਕੀਆਂ ਸੰਗਤਾਂ ਵਾਸਤੇ ਜਿੱਥੇ ਭੋਜਨ ਪ੍ਰਸਾਦੇ ਦਾ ਪ੍ਰਬੰਧ ਕੀਤਾ, ਉੱਥੇ ਹੀ ਗੁਰੂ ਕੀਆਂ ਸੰਗਤਾਂ ਵਾਸਤੇ ਹੋਰ ਬਹੁਤ ਤਰ੍ਹਾਂ ਦੇ ਪ੍ਰਬੰਧ ਕੀਤੇ ਆ। ਸੋ ਬੇਨਤੀ ਹੈ, ਛੋਟੇ ਛੋਟੇ ਬੱਚਿਆਂ ਨੇ ਇੱਕ 5 ਮਿੰਟ ਦਾ ਸਮਾਂ ਕੋਰੀਓਗ੍ਰਾਫੀ। ਸਤਿ ਸ੍ਰੀ ਅਕਾਲ। ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦੇ ਵੱਲੋਂ ਸਨਮਾਨ, ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਸੋ ਛੋਟੇ ਛੋਟੇ ਬੱਚਿਆਂ ਨੇ ਇੱਕ ਕੋਰੀਓਗ੍ਰਾਫੀ ਕਰਨੀ ਹੈ। ਉਸ ਤੋਂ ਉਪਰੰਤ ਮੈਂ ਬੇਨਤੀ ਕਰੂੰ, ਸਾਡੇ ਜੋ ਜਥਾ ਗੱਤਕਾ ਵਾਲਾ ਜਥਾ ਪਹੁੰਚਿਆ ਹੈ, ਸਿੰਘ ਸਾਹਿਬ ਪਹੁੰਚੇ ਨੇ ਗੁਰਮਾ ਤੋਂ, ਜੋ ਅਖਾੜਾ ਹੈ ਉਹ ਨਗਰ ਖੀਵਾ ਦਿਆਲੂ ਵਾਲਾ ਵਿਖੇ ਹੈ। ਬੇਨਤੀ ਪ੍ਰਵਾਨ ਕਰਿਓ ਤੁਹਾਡੇ ਛੋਟੇ ਭਰਾ ਮਹਾਰਾਜ ਜੀ। ਸੋ ਜੋ ਗੱਤਕਾ ਦੇ ਜੌਹਰ ਨੇ ਉਹ ਨਗਰ ਖੀਵਾ ਦਿਆਲੂ ਵਾਲਾ ਵਿਖੇ ਸੁੰਦਰ ਪੰਡਾਲਾਂ ਦੇ ਵਿੱਚ ਹੋਣੇ ਨੇ। ਸੋ ਛੋਟੇ ਛੋਟੇ ਬੱਚਿਆਂ ਨੂੰ ਬੇਨਤੀ ਹੈ ਭਾਈ, ਜਿੱਥੇ ਵੀ ਆਵਾਜ਼ ਸੁਣਦੇ ਹੋ, ਜਲਦੀ ਤੋਂ ਪਹਿਲਾਂ ਪਹੁੰਚਿਆ ਕਰੋ। ਛੋਟੇ ਛੋਟੇ ਬੱਚਿਆਂ ਨੇ ਕੋਰੀਓਗ੍ਰਾਫੀ ਕਰਨੀ ਆ ਔਰ ਮਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਪਿਆਰ ਦੇ ਨਾਲ ਆਪ ਜੀ ਬੈਠ ਕਰਕੇ ਸਤਿਗੁਰੂ ਜੀ ਦਾ ਆਦਰ ਸਤਿਕਾਰ ਆਪਾਂ ਨੇ ਮੁੱਖ ਰੱਖਣਾ। ਸਤਿਗੁਰੂ ਜੀ ਦਾ ਆਦਰ ਸਤਿਕਾਰ ਮੁੱਖ ਰੱਖਦੇ ਹੋਏ ਬਹਿ ਜਾਓ। ਮਾਵਾਂ ਭੈਣਾਂ ਬਹਿ ਜਾਓ ਭਾਈ, ਬਹਿ ਜਾਓ, ਬਹਿ ਜਾਓ, ਕੋਈ ਗੱਲ ਨਹੀਂ, ਅੱਜ ਦਾ ਦਿਨ ਹੀ ਬਹਿ ਜਾਓ। ਸਾਰੀਆਂ ਮਾਵਾਂ ਭੈਣਾਂ ਬਹਿ ਕੇ ਬੱਚਿਆਂ ਦੇ ਵੱਲੋਂ ਜੋ ਕੋਰੀਓਗ੍ਰਾਫੀ ਕੀਤੀ ਜਾਣੀ ਆ, ਉਹਦਾ ਆਪਾਂ ਆਨੰਦ ਮਾਣਨਾ। ਔਰ ਆਪ ਜੀ ਵਾਸਤੇ ਗੁਰੂ ਕੇ ਲੰਗਰ ਅਤੁੱਟ ਵਰਤ ਰਹੇ ਨੇ। ਸਾਰੀਆਂ ਸੰਗਤਾਂ ਲੋੜ ਅਨੁਸਾਰ ਗੁਰੂ ਕੇ ਲੰਗਰਾਂ ਵਿੱਚ ਵੀ ਹਾਜ਼ਰੀ ਲਵਾਉਣ ਦੀ ਕਿਰਪਾ।